ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਜੇਕਰ ਤੁਹਾਨੂੰ ਸਾਡੇ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਤੇ ਕਮੈਂਟ ਵਿੱਚ ਜ਼ਰੂਰ ਦੱਸਣਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਦੋ ਚਿੜੀਆਂ ਤੇ ਇੱਕ ਬਾਜ਼ ਦੀ ਕਹਾਣੀ ਹੈ। ਪਹਾੜਾਂ ਦੇ ਥੱਲੇ ਇੱਕ ਹਰੀ ਭਰੀ ਵਾਦੀ ਵਿੱਚ ਇੱਕ ਬਹੁਤ ਹੀ ਸੋਹਣਾ ਜੰਗਲ ਸੀ। ਉਸ ਜੰਗਲ ਵਿੱਚ ਹਵਾ ਹਮੇਸ਼ਾ ਠੰਡੀ ਰਹਿੰਦੀ ਸੀ, ਪਾਣੀ ਦੇ ਝਰਨੇ ਹਮੇਸ਼ਾ ਗੂੰਜਦੇ ਰਹਿੰਦੇ ਸੀ ਤੇ ਦਰੱਖਤਾਂ ਦੇ ਪੱਤਿਆਂ ਵਿੱਚੋਂ ਚਾਨਣ ਦੀਆਂ ਕਿਰਨਾਂ ਹੌਲੀ-ਹੌਲੀ ਜ਼ਮੀਨ ਤੇ ਪੈਂਦੀਆਂ ਸਨ। ਉੱਥੇ ਹਰ ਕਿਸਮ ਦੇ ਪੰਛੀ ਰਹਿੰਦੇ ਸਨ, ਜਿਵੇਂ ਕੋਇਲਾਂ, ਤੋਤੇ, ਮੈਨਾ ਤੇ ਚਿੜੀਆਂ। ਉਹ ਸਭ ਆਪਣੇ ਘਰ ਵਿੱਚ ਬਹੁਤ ਖੁਸ਼ ਸਨ ਤੇ ਸਾਰੇ ਪੰਛੀ ਆਪਸ ਵਿੱਚ ਮਿਲ ਜੁਲ ਕੇ ਰਹਿੰਦੇ ਸਨ। ਇਸ ਜੰਗਲ ਦੇ ਇੱਕ ਕੋਨੇ ਵਿੱਚ ਇੱਕ ਬੁੱਢਾ ਪਿੱਪਲ ਦਾ ਦਰਖਤ ਸੀ। ਉਸ ਦਰਖਤ ਦੇ ਉੱਪਰ ਇੱਕ ਛੋਟੀ ਜਿਹੀ ਸੋਹਣੀ ਜਿਹੀ ਚਿੜੀ ਤੇ ਉਸ ਦੀ ਸਾਥਣ ਚਿੜੀ ਮੁੰਨੀ ਰਹਿੰਦੇ ਸਨ। ਦੋਵੇਂ ਚਿੜੀਆਂ ਬਹੁਤ ਹੀ ਪਿਆਰੀਆਂ ਸੀ। ਸੋਹਣੀ ਦੇ ਪੰਖ ਭੂਰੇ ਤੇ ਚਿੱਟੇ ਧੱਬਿਆਂ ਵਾਲੇ ਸਨ ਤੇ ਮੁੰਨੀ ਦੇ ਪੰਖ ਸੁਨਹਿਰੇ ਸਨ। ਉਹ ਹਰ ਸਵੇਰ ਸੂਰਜ ਚੜ੍ਹਦੇ ਹੀ ਉੱਡ ਕੇ ਖੇਤਾਂ ਵੱਲ ਜਾਂਦੀਆਂ, ਦਾਣੇ ਚੁਗਦੀਆਂ ਤੇ ਪਾਣੀ ਪੀਂਦੀਆਂ। ਇੱਕ ਦਿਨ ਜਦੋਂ ਦੋਵੇਂ ਚਿੜੀਆਂ ਖੇਤ ਵਿੱਚ ਦਾਣੇ ਚੁਗ ਰਹੀਆਂ ਸਨ, ਉਹਨਾਂ ਦੇ ਉੱਪਰੋਂ ਇੱਕ ਵੱਡਾ ਸਾਇਆ ਲੰਘਿਆ। ਸੋਹਣੀ ਨੇ ਸਿਰ ਉੱਪਰ ਕਰਕੇ ਵੇਖਿਆ ਕਿ ਇੱਕ ਬਾਜ਼ ਹਵਾ ਵਿੱਚ ਉੱਡ ਰਿਹਾ ਸੀ। ਬਾਜ਼ ਦੀਆਂ ਅੱਖਾਂ ਤੇਲ ਬਿਜਲੀ ਵਾਂਗ ਬਾਜ਼ ਦੀਆਂ ਅੱਖਾਂ ਤੇਜ਼ ਬਿਜਲੀ ਵਾਂਗ ਚਮਕ ਰਹੀਆਂ ਸਨ ਤੇ ਉਸ ਦੇ ਪੰਖ ਸੂਰਜ ਦੀ ਰੌਸ਼ਨੀ ਵਿੱਚ ਚਮਕ ਰਹੇ ਸਨ। ਚਿੜੀਆਂ ਡਰ ਗਈਆਂ। ਬਾਜ਼ ਦਾ ਨਾਮ ਸੀ ਅਜੀਤ ਤੇ ਉਹ ਉਸ ਦਾ ਡਰ ਜੰਗਲ ਦੇ ਹਰ ਪੰਛੀ ਨੂੰ ਸੀ। ਸੋਹਣੀ ਨੇ ਬਹੁਤ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਮੁੰਨੀ, ਇੱਥੋਂ ਛੇਤੀ ਚੱਲ, ਬਾਜ਼ ਆਇਆ ਤਾਂ ਸਾਡਾ ਕੰਮ ਮੁੱਕ ਗਿਆ ਸਮਝ।" ਮੁੰਨੀ ਨੇ ਸਿਰ ਹਿਲਾਇਆ ਤੇ ਦੋਵੇਂ ਉੱਡ ਕੇ ਦਰਖਤ ਦੀਆਂ ਟਾਹਣੀਆਂ ਵਿੱਚ ਲੁਕ ਗਈਆਂ। ਬਾਜ਼ ਨੇ ਉਹਨਾਂ ਨੂੰ ਦੇਖਿਆ ਤਾਂ ਸੀ, ਪਰ ਉਸ ਦਾ ਮਨ ਉਸ ਵੇਲੇ ਉਹਨਾਂ ਨੂੰ ਫੜਨ ਵਿੱਚ ਨਹੀਂ ਸੀ। ਉਹ ਕੇਵਲ ਆਪਣੇ ਇਲਾਕੇ ਦਾ ਚੱਕਰ ਹੀ ਲਾ ਰਿਹਾ ਸੀ। ਅਜੀਤ ਬਾਜ਼ ਬਹੁਤ ਹੀ ਗਰੂਰ ਵਾਲਾ ਸੀ। ਉਹ ਕਹਿੰਦਾ ਸੀ, "ਮੈਂ ਆਕਾਸ਼ ਦਾ ਰਾਜਾ ਹਾਂ, ਕੋਈ ਪੰਛੀ ਮੇਰੇ ਸਾਹਮਣੇ ਉੱਡ ਨਹੀਂ ਸਕਦਾ।" ਉਹ ਜੰਗਲ ਦੇ ਹੋਰ ਪੰਛੀਆਂ ਨੂੰ ਤੰਗ ਕਰਦਾ, ਉਹਨਾਂ ਦੇ ਘਰ ਉਜਾੜਦਾ ਤੇ ਕਈ ਵਾਰੀ ਉਹਨਾਂ ਦੇ ਬੱਚਿਆਂ ਨੂੰ ਵੀ ਖਾ ਜਾਂਦਾ ਸੀ। ਇਸ ਲਈ ਸਾਰੇ ਪੰਛੀ ਉਸ ਤੋਂ ਡਰਦੇ ਸਨ। ਇੱਕ ਦਿਨ ਜਦੋਂ ਚਿੜੀ ਆਪਣੇ ਆਲ੍ਹਣੇ ਵਿੱਚ ਬੈਠੀਆਂ ਸਨ, ਬਾਹਰ ਤੂਫਾਨ ਚੱਲ ਪਿਆ। ਹਵਾ ਜ਼ੋਰ ਨਾਲ ਵਗਣੀ ਸ਼ੁਰੂ ਹੋ ਗਈ। ਦਰਖਤ ਝੂਮਣ ਲੱਗੇ ਤੇ ਪੱਤੇ ਉੱਡਣ ਲੱਗੇ। ਸੋਹਣੀ ਤੇ ਮੁੰਨੀ ਨੇ ਆਪਣੇ ਆਲ੍ਹਣੇ ਨੂੰ ਖੰਭਾਂ ਨਾਲ ਢੱਕ ਲਿਆ। ਉਹ ਡਰੀਆਂ ਹੋਈਆਂ ਸਨ ਕਿ ਕਿਤੇ ਘਰ ਉੱਡ ਨਾ ਜਾਵੇ। ਉਸੇ ਵੇਲੇ ਬਾਜ਼ ਵੀ ਆਪਣੇ ਬੱਚਿਆਂ ਆਪਣੇ ਉੱਚੇ ਪੱਥਰ ਤੇ ਬੈਠਾ ਹਵਾ ਦਾ ਸਾਹਮਣਾ ਕਰ ਰਿਹਾ ਸੀ।
ਉਸ ਨੇ ਹੱਸ ਕੇ ਕਿਹਾ, "ਹਵਾ ਵੀ ਮੈਨੂੰ ਡਰਾ ਨਹੀਂ ਸਕਦੀ, ਕਿਉਂਕਿ ਮੈਂ ਬਾਜ਼ ਹਾਂ।" ਪਰ ਅਚਾਨਕ ਬਿਜਲੀ ਚਮਕੀ ਤੇ ਤੂਫਾਨ ਨੇ ਉਸ ਦੇ ਪੰਖ ਹਿਲਾ ਦਿੱਤੇ। ਉਹ ਹਵਾ ਦੇ ਜ਼ੋਰ ਨਾਲ ਹੇਠਾਂ ਆ ਡਿੱਗਿਆ। ਉਹ ਸਿੱਧਾ ਸੋਹਣੀ ਤੇ ਮੁੰਨੀ ਦੇ ਦਰੱਖਤ ਦੇ ਨੇੜੇ ਆ ਡਿੱਗਿਆ। ਜਦੋਂ ਤੂਫਾਨ ਰੁਕਿਆ, ਸੋਹਣੀ ਨੇ ਹੇਠਾਂ ਵੇਖਿਆ। ਉਸ ਨੇ ਬਾਜ਼ ਨੂੰ ਜ਼ਖਮੀ ਹਾਲਤ ਵਿੱਚ ਦੇਖਿਆ। ਉਸ ਦੇ ਖੰਭ ਟੁੱਟੇ ਪਏ ਸਨ। ਮੁੰਨੀ ਡਰ ਗਈ ਤੇ ਕਹਿਣ ਲੱਗੀ, "ਇਹ ਤਾਂ ਉਹੀ ਬਾਜ਼ ਹੈ ਜੋ ਸਾਡੇ ਜਿਹਿਆਂ ਨੂੰ ਖਾ ਜਾਂਦਾ ਏ। ਇਸ ਨੂੰ ਛੱਡ ਦਈਏ।" ਪਰ ਸੋਹਣੀ ਦਾ ਦਿਲ ਨਰਮ ਸੀ। ਉਸ ਨੇ ਕਿਹਾ, "ਨਹੀਂ ਮੁੰਨੀ, ਜੇਕਰ ਅਸੀਂ ਕਿਸੇ ਨੂੰ ਦੁਖੀ ਛੱਡ ਦਿੱਤਾ ਤਾਂ ਅਸੀਂ ਵੀ ਦਿਲੋਂ ਛੋਟੇ ਰਹਾਂਗੇ। ਰੱਬ ਨੇ ਦਇਆ ਹਰ ਜਿੰਦ ਵਿੱਚ ਬਖਸ਼ੀ ਹੈ।" ਦੋਵੇਂ ਚਿੜੀਆਂ ਹੌਲੀ-ਹੌਲੀ ਹੇਠਾਂ ਉਤਰੀਆਂ। ਉਹਨਾਂ ਨੇ ਬਾਜ਼ ਨੂੰ ਪਾਣੀ ਦੇ ਕੁਝ ਬੂੰਦਾਂ ਦਿੱਤੀਆਂ ਤੇ ਉਸ ਦੇ ਪੰਖਾਂ ਤੋਂ ਮਿੱਟੀ ਸਾਫ਼ ਕੀਤੀ। ਬਾਜ਼ ਹੈਰਾਨ ਸੀ ਕਿ ਜਿੰਨੀਆਂ ਛੋਟੀਆਂ ਚਿੜੀਆਂ ਨੂੰ ਉਹ ਖਾਣ ਦੀ ਸੋਚਦਾ ਏ, ਜਿਨ੍ਹਾਂ ਛੋਟੀਆਂ ਚਿੜੀਆਂ ਨੂੰ, ਉਹੀ ਉਸ ਦੀ ਅੱਜ ਮਦਦ ਕਰ ਰਹੀਆਂ ਨੇ। ਉਹ ਹੌਲੀ ਜਿਹੀ ਬੋਲਿਆ, "ਤੁਸੀਂ ਮੈਨੂੰ ਕਿਉਂ ਬਚਾ ਰਹੀ ਹੋ? ਮੈਂ ਤਾਂ ਤੁਹਾਡਾ ਦੁਸ਼ਮਣ ਹਾਂ।" ਸੋਹਣੀ ਮੁਸਕਰਾ ਕੇ ਕਹਿੰਦੀ, "ਦੁਸ਼ਮਣੀ ਹਮੇਸ਼ਾ ਦਿਲ ਤੋਂ ਹੀ ਸੋਚ ਤੋਂ ਹੁੰਦੀ ਹੈ। ਜੇਕਰ ਮਨ ਚੰਗਾ ਹੋਵੇ ਤਾਂ ਕੋਈ ਵੀ ਕਿਸੇ ਦਾ ਦੁਸ਼ਮਣ ਨਹੀਂ ਹੁੰਦਾ।" ਬਾਜ਼ ਨੇ ਉਹ ਗੱਲ ਸੁਣੀ ਤੇ ਚੁੱਪ ਹੋ ਗਿਆ। ਪਹਿਲੀ ਵਾਰ ਉਸ ਨੂੰ ਕਿਸੇ ਦੇ ਇਸ ਤਰ੍ਹਾਂ ਦੀ ਗੱਲ ਕਹੀ ਮਿੱਠੀ ਲੱਗੀ ਸੀ। ਅਗਲੇ ਕਈ ਦਿਨਾਂ ਤੱਕ ਚਿੜੀਆਂ ਨੇ ਉਹ ਬਾਜ਼ ਦੀ ਦੇਖਭਾਲ ਕੀਤੀ। ਉਹ ਉਸ ਨੂੰ ਦਾਣੇ ਨਹੀਂ ਖਵਾ ਸਕਦੀਆਂ ਸੀ, ਪਰ ਪਾਣੀ ਲਿਆਉਂਦੀਆਂ, ਉਸ ਦੇ ਪੰਖ ਸਾਫ਼ ਕਰਦੀਆਂ ਤੇ ਉਸ ਨਾਲ ਗੱਲਾਂ ਕਰਦੀਆਂ। ਹੌਲੀ-ਹੌਲੀ ਬਾਜ਼ ਦੇ ਪੰਖ ਠੀਕ ਹੋਣ ਲੱਗੇ। ਇੱਕ ਸ਼ਾਮ ਨੂੰ ਬਾਜ਼ ਨੇ ਕਿਹਾ, "ਤੁਸੀਂ ਮੇਰੇ ਲਈ ਅੱਜ ਜੋ ਕੀਤਾ ਏ, ਮੈਂ ਉਸ ਨੂੰ ਜ਼ਿੰਦਗੀ ਭਰ ਨਹੀਂ ਭੁੱਲਾਂਗਾ। ਹੁਣ ਮੈਂ ਜਦ ਵੀ ਉੱਡ ਮੈਂ ਜਦੋਂ ਵੀ ਉੱਡ ਸਕਦਾ ਹਾਂ, ਮੈਂ ਕਸਮ ਖਾਂਦਾ ਹਾਂ ਕਿ ਤੁਸੀਂ ਦੋਵੇਂ ਮੇਰੇ ਲਈ ਭੈਣਾਂ ਵਾਂਗ ਹੋ। ਕੋਈ ਵੀ ਤੁਹਾਨੂੰ ਕਦੇ ਵੀ ਮੇਰੇ ਹੁੰਦਿਆਂ ਨੁਕਸਾਨ ਨਹੀਂ ਪਹੁੰਚਾ ਸਕੇਗਾ।" ਮੁੰਨੀ ਨੇ ਹੌਲੀ ਜਿਹੀ ਆਵਾਜ਼ ਵਿੱਚ ਹੱਸ ਕੇ ਕਿਹਾ, "ਬਾਜ਼ ਭਰਾ, ਹੁਣ ਤੁਸੀਂ ਹੁਣ ਤੁਸੀਂ ਅਸੀਂ ਉੱਤੇ ਡਰ ਨਹੀਂ ਪਾਉਂਗੇ ਨਾ?" ਬਾਜ਼ ਨੇ ਸਿਰ ਝੁਕਾਇਆ ਤੇ ਕਿਹਾ, "ਨਹੀਂ, ਮੈਂ ਹੁਣ ਮੈਂ ਕਦੇ ਵੀ ਕਿਸੇ ਨਿੱਕੇ ਜੀਵ ਨੂੰ ਨੁਕਸਾਨ ਨਹੀਂ ਪਹੁੰਚਾਵਾਂਗਾ।" ਇਸ ਤਰ੍ਹਾਂ ਤਿੰਨੇ ਦੀ ਦੋਸਤੀ ਬਣ ਗਈ। ਜੰਗਲ ਦੇ ਹੋਰ ਪੰਛੀ ਵੀ ਇਹ ਦੇਖ ਕੇ ਹੈਰਾਨ ਰਹਿ ਗਏ ਕਿ ਹੁਣ ਬਾਜ਼ ਦਾਣੇ ਖਾਣ ਦੀ ਬਜਾਏ ਜ਼ਿਆਦਾਤਰ ਪਾਣੀ ਤੇ ਫਲ ਖਾਂਦਾ ਸੀ। ਉਹ ਆਪਣੇ ਜ਼ੋਰ ਦਾ ਇਸਤੇਮਾਲ ਕਮਜ਼ੋਰਾਂ ਦੀ ਮਦਦ ਲਈ ਕਰਦਾ ਸੀ ਤੇ ਹਮੇਸ਼ਾ ਜਿਸ ਨੂੰ ਵੀ ਲੋੜ ਹੁੰਦੀ, ਉਸ ਦੀ ਮਦਦ ਕਰਦਾ। ਉਹ ਜਿਹੜੇ ਪੰਛੀ ਦੂਜੇ ਛੋਟੇ ਪੰਛੀਆਂ ਨੂੰ ਤੰਗ ਕਰਦੇ, ਉਹਨਾਂ ਨੂੰ ਸਬਕ ਸਿਖਾਉਂਦਾ। ਇੱਕ ਦਿਨ ਸਵੇਰ ਦੀ ਰੋਸ਼ਨੀ ਜਦ ਪਿੱਪਲ ਦੇ ਪੱਤਿਆਂ ਤੇ ਪਈ, ਸੋਹਣੀ ਤੇ ਮੁੰਨੀ ਨੇ ਆਪਣੇ ਪੰਖ ਫੜਫੜਾਏ। ਦੋਵੇਂ ਚਿੜੀਆਂ ਖੁਸ਼ ਸਨ ਕਿ ਅਜੀਤ ਬਾਜ਼ ਹੁਣ ਸਿਹਤਮੰਦ ਹੋ ਗਿਆ ਤੇ ਉਹਨਾਂ ਦੀ ਦੋਸਤੀ ਬਣ ਗਈ। ਉਹਨਾਂ ਨੇ ਉਸ ਲਈ ਤਾਜ਼ੇ ਫਲ ਲਿਆਂਦੇ ਤੇ ਮਿੱਠੇ ਦਾਣੇ ਰੱਖੇ।
ਅਜੀਤ ਨੇ ਹੱਸ ਕੇ ਕਿਹਾ, "ਤੁਹਾਡੇ ਬਿਨਾਂ ਮੈਂ ਕਦੀ ਸਹੀ ਨਹੀਂ ਹੋ ਸਕਦਾ ਸੀ। ਹੁਣ ਮੇਰੀ ਜ਼ਿੰਦਗੀ ਦਾ ਮਕਸਦ ਹੈ, ਜਿਸ ਤਰ੍ਹਾਂ ਤੁਸੀਂ ਮੇਰੀ ਮਦਦ ਕੀਤੀ, ਮੈਂ ਵੀ ਹੋਰਾਂ ਦੀ ਰੱਖਿਆ ਕਰਾਂਗਾ।" ਸੋਹਣੀ ਨੇ ਕਿਹਾ, "ਇਹੀ ਸੱਚੀ ਦੋਸਤੀ ਆ। ਜਦੋਂ ਅਸੀਂ ਕਿਸੇ ਦਾ ਭਲਾ ਕਰਦੇ ਹਾਂ, ਰੱਬ ਸਾਡੇ ਨਾਲ ਖੁਸ਼ ਹੁੰਦਾ।" ਉਹ ਦਿਨ ਤੋਂ ਤਿੰਨ ਤਿੰਨੇ ਹਰ ਸਵੇਰ ਇਕੱਠੇ ਉੱਡਦੇ, ਬਾਜ਼ ਉੱਚੇ ਆਸਮਾਨ ਵਿੱਚ ਤੇ ਚਿੜੀਆਂ ਹੇਠਲੇ ਦਰੱਖਤਾਂ ਵਿੱਚ। ਪਰ ਉਹ ਹਮੇਸ਼ਾ ਇੱਕ ਦੂਜੇ ਨੂੰ ਵੇਖਦੀਆਂ ਰਹਿੰਦੀਆਂ, ਜਿਵੇਂ ਪਰਿਵਾਰ ਹੋਵੇ। ਪਰ ਜੰਗਲ ਹਮੇਸ਼ਾ ਸ਼ਾਂਤ ਨਹੀਂ ਰਹਿੰਦਾ। ਦੂਰ ਪਹਾੜੀ ਪਾਸੇ ਇੱਕ ਸ਼ਿਕਾਰੀ ਆ ਵਸਿਆ, ਜਿਸ ਦਾ ਨਾਮ ਸੀ ਭੈਰਾ। ਉਹ ਪੰਛੀਆਂ ਨੂੰ ਫੜ ਕੇ ਵੇਚਦਾ ਸੀ। ਉਸ ਨੇ ਸੁਣਿਆ ਸੀ ਕਿ ਇਸ ਜੰਗਲ ਵਿੱਚ ਬਹੁਤ ਸੋਹਣੇ-ਸੋਹਣੇ ਪੰਛੀ ਨੇ, ਖਾਸ ਕਰਕੇ ਇੱਕ ਵੱਡਾ ਬਾਜ਼ ਤੇ ਦੋ ਸੁੰਦਰ ਚਿੜੀਆਂ। ਭੈਰੇ ਨੇ ਜਾਲ ਲਾਇਆ ਤੇ ਦਾਣੇ ਛਿੜਕ ਦਿੱਤੇ। ਜੰਗਲ ਦੇ ਕਈ ਛੋਟੇ ਪੰਛੀ ਉਸ ਦੇ ਜਾਲ ਵਿੱਚ ਫਸ ਗਏ। ਉਹ ਰੋਂਦੇ ਚੀਕਦੇ ਰਹੇ, ਪਰ ਕੋਈ ਵੀ ਉਹਨਾਂ ਨੂੰ ਬਚਾ ਨਾ ਸਕਿਆ। ਜਦ ਸੋਹਣੀ ਤੇ ਮੁੰਨੀ ਨੇ ਵੇਖਿਆ, ਉਹ ਡਰ ਗਈਆਂ ਤੇ ਉਹ ਦੌੜ ਕੇ ਬਾਜ਼ ਕੋਲ ਗਈਆਂ। "ਅਜੀਤ ਭਰਾ," ਸੋਹਣੀ ਨੇ ਆਵਾਜ਼ ਮਾਰੀ, "ਸ਼ਿਕਾਰੀ ਆ ਗਿਆ, ਉਹ ਸਾਡੇ ਸਾਥੀਆਂ ਨੂੰ ਫੜ ਰਿਹਾ।" ਬਾਜ਼ ਨੇ ਆਪਣੀ ਚੁੰਝ ਤਿੱਖੀ ਕੀਤੀ ਤੇ ਕਿਹਾ, "ਹੁਣ ਮੇਰਾ ਸਮਾਂ ਆ ਗਿਆ ਏ ਉੱਡ ਕੇ ਸੱਚੇ ਦੋਸਤ ਦਾ ਫਰਜ਼ ਨਿਭਾਉਣ ਦਾ।" ਉਸੇ ਵੇਲੇ ਆਪਣੇ ਪੰਖ ਖੋਲ੍ਹੇ ਤੇ ਆਕਾਸ਼ ਵੱਲ ਨੂੰ ਉੱਡ ਗਿਆ। ਉਸ ਦੀ ਉਡਾਣ ਨਾਲ ਹਵਾ ਦਾ ਰੁੱਖ ਬਦਲ ਗਿਆ। ਉਹ ਉੱਚਾ ਉੱਡ ਕੇ ਸ਼ਿਕਾਰੀ ਦੇ ਉੱਪਰ ਆ ਗਿਆ ਤੇ ਜ਼ੋਰ ਨਾਲ ਚੀਕਣ ਲੱਗਾ। ਭੈਰਾ ਡਰ ਗਿਆ। ਉਸਨੇ ਉੱਪਰ ਵੇਖਿਆ ਤੇ ਇੱਕ ਵੱਡਾ ਬਾਜ਼ ਉਸ ਦੇ ਸਿਰ ਉੱਪਰ ਘੁੰਮ ਰਿਹਾ ਸੀ। ਬਾਜ਼ ਨੇ ਪੂਰੀ ਤੀਬਰ ਗਤੀ ਨਾਲ ਹੇਠਾਂ ਆ ਕੇ ਉਸ ਦੇ ਹੱਥੋਂ ਜਾਲ ਖਿੱਚ ਲਿਆ ਤੇ ਦੂਰ ਸੁੱਟ ਦਿੱਤਾ। ਸ਼ਿਕਾਰੀ ਦੇ ਹੋਸ਼ ਹੀ ਉੱਡ ਗਏ ਵੇਖ ਕੇ। ਅਜੀਤ ਨੇ ਚੀਖ ਮਾਰੀ ਕਿ ਇਹ ਜੰਗਲ ਮੇਰਾ ਏ ਤੇ ਇੱਥੇ ਦੇ ਹਰ ਜੀਵ ਮੇਰਾ ਪਰਿਵਾਰ ਨੇ। ਜੋ ਵੀ ਉਹਨਾਂ ਨੂੰ ਨੁਕਸਾਨ ਪਹੁੰਚਾਏਗਾ, ਮੈਂ ਉਹਨਾਂ ਨੂੰ ਬਖਸ਼ਾਂਗਾ ਨਹੀਂ। ਭੈਰਾ ਡਰ ਕੇ ਭੱਜ ਗਿਆ। ਸਾਰੇ ਪੰਛੀ ਖੁਸ਼ੀ ਨਾਲ ਚਹਿਕਣ ਲੱਗੇ। ਸੋਹਣੀ ਤੇ ਮੁੰਨੀ ਉਸ ਦੇ ਕੋਲ ਆ ਗਈਆਂ ਤੇ ਕਿਹਾ, "ਭਰਾ, ਤੂੰ ਤਾਂ ਸਾਡਾ ਰੱਖਿਆਕਾਰੀ ਬਣ ਗਿਆ।" ਅਜੀਤ ਨੇ ਨਮਰਤਾ ਨਾਲ ਕਿਹਾ, "ਜੇ ਤੁਸੀਂ ਦੋਵੇਂ ਮੈਨੂੰ ਦਇਆ ਨਾ ਸਿਖਾਉਂਦੀਆਂ, ਅੱਜ ਮੈਂ ਵੀ ਗਰੂਰ ਵਿੱਚ ਅੰਨ੍ਹਾ ਰਹਿੰਦਾ। ਤੁਹਾਡੀ ਮਿਠਾਸ ਨੇ ਮੈਨੂੰ ਇਨਸਾਨੀਅਤ ਸਿਖਾ ਦਿੱਤੀ।" ਹੌਲੀ-ਹੌਲੀ ਮੌਸਮ ਬਦਲਣ ਲੱਗਾ। ਪਤਝੜ ਆ ਗਈ। ਦਰੱਖਤਾਂ ਦੇ ਪੱਤੇ ਝੜਨ ਲੱਗੇ। ਚਿੜੀਆਂ ਨੇ ਆਪਣੇ ਘਰ ਨੂੰ ਮਜ਼ਬੂਤ ਕੀਤਾ ਤਾਂ ਜੋ ਠੰਡ ਵਿੱਚ ਵੀ ਰਹਿ ਸਕਣ। ਬਾਜ਼ ਨੇ ਉਹਨਾਂ ਲਈ ਉੱਚੇ ਦਰੱਖਤਾਂ ਤੇ ਪੱਠੇ ਪੱਤੇ ਇਕੱਠੇ ਕਰਕੇ ਛਾਂ ਬਣਾਈ। ਇੱਕ ਦਿਨ ਬਾਜ਼ ਨੇ ਕਿਹਾ, "ਜਲਦੀ ਹੀ ਹਿਮਾਪਾਤ ਆਵੇਗਾ। ਤੁਸੀਂ ਦੋਵੇਂ ਮੇਰੇ ਪਹਾੜੀ ਘਰ ਵਿੱਚ ਚੱਲੋ, ਉੱਥੇ ਜ਼ਿਆਦਾ ਸੁਰੱਖਿਅਤ ਰਹੋਗੀਆਂ।" ਸੋਹਣੀ ਤੇ ਮੁੰਨੀ ਹਾਲਾਂਕਿ ਛੋਟੀਆਂ ਸਨ, ਪਰ ਬਾਜ਼ ਦੀ ਦਿਲਦਾਰੀ ਨੇ ਉਹਨਾਂ ਦਾ ਦਿਲ ਜਿੱਤ ਲਿਆ। ਉਹ ਉਸ ਦੇ ਨਾਲ ਗਈਆਂ। ਪਹਾੜ ਦੀ ਚੋਟੀ ਉੱਤੇ ਬਾਜ਼ ਦਾ ਇੱਕ ਵੱਡੇ ਪੱਥਰ ਦਾ ਘਰ ਬਣਿਆ ਹੋਇਆ ਸੀ, ਜਿੱਥੇ ਹਵਾ ਵੀ ਨਰਮ ਸੀ। ਜਿਵੇਂ ਹੀ ਹਿਮ ਪੈਣੀ ਸ਼ੁਰੂ ਹੋਈ, ਸਾਰਾ ਜੰਗਲ ਚਿੱਟਾ ਹੋ ਗਿਆ। ਚਿੜੀਆਂ ਆਪਣੇ ਪੰਖਾਂ ਨਾਲ ਇੱਕ ਦੂਜੇ ਨੂੰ ਗਰਮ ਰੱਖਦੀਆਂ। ਬਾਜ਼ ਉਹਨਾਂ ਲਈ ਖਾਣ ਪੀਣ ਨੂੰ ਲਿਆਉਂਦਾ। ਉਹ ਪਹਾੜਾਂ ਤੋਂ ਬਰਫ਼ ਪਿਘਲਾ ਕੇ ਪਾਣੀ ਬਣਾਉਂਦਾ ਤੇ ਉਹਨਾਂ ਨੂੰ ਪਿਲਾਉਂਦਾ। ਇੱਕ ਰਾਤ ਤੇਜ਼ ਤੂਫਾਨ ਆ ਗਿਆ।
ਬਰਫ਼ ਨੇ ਸਾਰੇ ਰਸਤੇ ਬੰਦ ਕਰ ਦਿੱਤੇ। ਬਾਜ਼ ਬਾਹਰ ਖਾਣਾ ਲਿਆਉਣ ਲਈ, ਪਰ ਹਵਾ ਦੇ ਝਟਕੇ ਨਾਲ ਉੱਡ ਕੇ ਹੇਠਾਂ ਡਿੱਗ ਗਿਆ ਖੱਡ ਵਿੱਚ। ਸੋਹਣੀ ਤੇ ਮੁੰਨੀ ਰੋ ਪਈਆਂ। ਉਹ ਆਵਾਜ਼ਾਂ ਮਾਰਦੀਆਂ ਰਹੀਆਂ, "ਭਰਾ ਅਜੀਤ, ਕਿੱਥੇ ਹੋ?" ਪਰ ਕੋਈ ਜਵਾਬ ਨਾ ਆਇਆ। ਦੋਵੇਂ ਚਿੜੀਆਂ ਨੇ ਹਿੰਮਤ ਨਹੀਂ ਹਾਰੀ। ਹੌਲੀ-ਹੌਲੀ ਪਹਾੜਾਂ ਰਾਹੀਂ ਹੇਠਾਂ ਉਤਰੀਆਂ। ਠੰਡੀ ਹਵਾ ਨੇ ਉਹਨਾਂ ਦੇ ਪੰਖ ਸੁਕਾ ਦਿੱਤੇ, ਪਰ ਦਿਲਾਂ ਵਿੱਚ ਬਾਜ਼ ਲਈ ਪਿਆਰ ਨੇ ਉਹਨਾਂ ਨੂੰ ਤਾਕਤ ਦਿੱਤੀ। ਕਈ ਘੰਟਿਆਂ ਦੀ ਖੋਜ ਤੋਂ ਬਾਅਦ ਉਹਨਾਂ ਨੇ ਅਜੀਤ ਨੂੰ ਇੱਕ ਬਰਫ਼ੀਲੇ ਪੱਥਰ ਦੇ ਹੇਠਾਂ ਜ਼ਖਮੀ ਪਾਇਆ। ਸੋਹਣੀ ਨੇ ਕਿਹਾ, "ਜੇ ਤੂੰ ਸਾਡੇ ਲਈ ਆਪਣੀ ਜਾਨ ਲਾ ਸਕਦਾ, ਤਾਂ ਅਸੀਂ ਤੈਨੂੰ ਕਿਵੇਂ ਛੱਡ ਸਕਦੇ ਹਾਂ?" ਉਹਨਾਂ ਨੇ ਆਪਣੀ ਚੁੰਝ ਨਾਲ ਬਰਫ਼ ਖੋਦੀ, ਪਾਣੀ ਲਿਆਂਦਾ ਤੇ ਉਸ ਦੇ ਪੰਖ ਸਾਫ਼ ਕੀਤੇ। ਮੁੰਨੀ ਨੇ ਕਿਹਾ, "ਰੱਬ ਸਾਡੀ ਮਦਦ ਕਰੇਗਾ। ਜਿਵੇਂ ਅਸੀਂ ਤੈਨੂੰ ਪਹਿਲਾਂ ਬਚਾਇਆ ਸੀ, ਅਸੀਂ ਫਿਰ ਕਰਾਂਗੀਆਂ।" ਦੋਵਾਂ ਨੇ ਸਾਰੀ ਰਾਤ ਉਸ ਦੇ ਕੋਲ ਬਿਤਾਈ। ਸਵੇਰੇ ਸੂਰਜ ਦੀ ਗਰਮੀ ਨਾਲ ਬਰਫ਼ ਪਿਘਲਣ ਲੱਗੀ ਤੇ ਬਾਜ਼ ਦੀਆਂ ਅੱਖਾਂ ਖੁੱਲ੍ਹ ਗਈਆਂ। ਹੌਲੀ-ਹੌਲੀ ਉਹ ਬੋਲਿਆ, "ਤੁਸੀਂ ਮੇਰੇ ਲਈ ਆਪਣੀ ਜਾਨ ਲਗਾ ਦਿੱਤੀ।" ਸੋਹਣੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਦੋਸਤੀ ਦਾ ਇਹੀ ਮਤਲਬ ਹੈ, ਜੋ ਤਕਲੀਫ਼ ਵਿੱਚ ਸਾਥ ਦੇਵੇ। ਹਫ਼ਤਿਆਂ ਬਾਅਦ ਮੌਸਮ ਸੁਹਾਵਣਾ ਹੋ ਗਿਆ। ਦਰੱਖਤਾਂ ਦੇ ਫੁੱਲ ਖਿੜ ਪਏ। ਪੰਛੀਆਂ ਦੇ ਨਵੇਂ ਪੰਛੀ ਜਨਮ ਲੈਣ ਲੱਗੇ। ਸੋਹਣੀ ਤੇ ਮੁੰਨੀ ਨੇ ਵੀ ਆਪਣੇ ਆਲ੍ਹਣੇ ਵਿੱਚ ਅੰਡੇ ਦਿੱਤੇ। ਬਾਜ਼ ਹਰ ਰੋਜ਼ ਉਹਨਾਂ ਦੀ ਰੱਖਿਆ ਕਰਦਾ। ਜਦ ਛੋਟੇ ਬੱਚੇ ਪੈਦਾ ਹੋਏ, ਬਾਜ਼ ਨੇ ਉਹਨਾਂ ਨੂੰ ਆਕਾਸ਼ ਵਿਖਾਇਆ ਤੇ ਕਿਹਾ, "ਅਸਮਾਨ ਕਿਸੇ ਦਾ ਨਹੀਂ ਹੁੰਦਾ, ਪਰ ਜਿਹੜਾ ਦਿਲ ਦਾ ਚੰਗਾ ਹੁੰਦਾ, ਉਸ ਲਈ ਸਾਰਾ ਅਸਮਾਨ ਖੁੱਲ੍ਹਾ ਹੁੰਦਾ।" ਸੋਹਣੀ ਹੱਸ ਕੇ ਕਹਿੰਦੀ, "ਤੇਰੇ ਬਿਨਾਂ ਅਸੀਂ ਇਹ ਸਬਕ ਕਦੇ ਨਾ ਸਿੱਖ ਸਕਦੇ।" ਇਸ ਤਰ੍ਹਾਂ ਹੁਣ ਉਹ ਖੁਸ਼ੀ-ਖੁਸ਼ੀ ਆਪਣੇ ਪਰਿਵਾਰਾਂ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗੇ। ਇਹ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਦੋਸਤੀ ਕਿਸੇ ਆਕਾਰ, ਤਾਕਤ ਜਾਂ ਜਾਤ ਨਾਲ ਨਹੀਂ ਰਹਿੰਦੀ। ਜਿਹੜੇ ਦਿਲ ਦੇ ਸੱਚੇ ਹੁੰਦੇ ਨੇ, ਉਹ ਦੁਸ਼ਮਣ ਨੂੰ ਵੀ ਦੋਸਤ ਬਣਾ ਦਿੰਦੇ ਨੇ ਤੇ ਜਿੱਥੇ ਸੱਚੀ ਦੋਸਤੀ ਹੋਵੇ, ਉੱਥੇ ਕੋਈ ਵੀ ਕਿਸੇ ਦਾ ਨੁਕਸਾਨ ਨਹੀਂ ਕਰ ਸਕਦਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।